ਕੀ ਹਾਲ ਚਾਲ ਵੀਰ ਜੀ, ਸਭ ਠੀਕ ਜੇ? ਹੋਰ ਨਵੀਂ ਤਾਜ਼ੀ ਕੀ ਦੱਸਦੀ ਭਿੰਡੀ? ਰੇਟ ਤਾਂ ਚਲੋ ਐਤਕੀਂ ਚੰਗਾ, ਪਿਛਲੇ ਵਾਰ ਇਹਨਾਂ ਦਿਨਾਂ 'ਚ ਮੈਂ 30 ਕੁ ਰੁਪਈਏ, 35, 40 ਵੱਧ ਤੋਂ ਵੱਧ ਇੰਨਾ ਪਾਉਂਦਾ ਰਿਹਾ ਵਾਂ। ਪਿਛਲੇ ਵਾਰ ਆਪਣੀ ਚੱਲ ਪਈ ਸੀ, ਚੜ੍ਹੇ ਵਿਸਾਖ ਚੱਲ ਪਈ ਸੀ ਭਿੰਡੀ। ਐਤਕੀਂ ਤਾਂ ਹੁਣ ਮੈਂ ਕਿਹਾ ਅੱਧ ਵਿਸਾਖ ਆਉਣ ਹੋ ਚੱਲਿਆ ਤੇ ਭਿੰਡੀ ਦਾ ਰੇਟ ਚਲੋ ਚੰਗਾ, 80 ਕੁ ਰੁਪਈਆਂ ਦੇ ਲਾਗੇ ਜਿਹੜਾ ਆਪਾਂ ਨੂੰ ਮਿਲਦਾ। ਤੇ ਅੱਜ ਫਿਰ ਵੀ ਪਤਾ ਕਰਦੇ ਹਾਂ ਤੇ ਆਪਣੇ ਆਪ ਵੇਖੋ ਭਿੰਡੀ ਕਿਆ ਸੋਹਣੀ ਚੱਲਣ ਡਈ ਆ। ਬਸ ਹੋਰ 10 ਦਿਨਾਂ ਤੱਕ ਨਾ, ਪੰਜਾਂ ਤੱਕ, ਪੰਜ ਹੀ ਕੱਢੂਗੀ ਦਿਨ ਮਸਾਂ, ਚੱਲ ਪੈਣੀ ਆ। ਤੇ ਗੰਦ ਬੜਾ ਤੇ ਹੁਣ ਗੰਦ ਵਾਲੀ ਕਰਾਂਗੇ ਵਿੱਚ ਸਪਰੇਅ, ਕਿਹੜਾ ਮੁਰਕ ਬਹੁਤ ਜ਼ਿਆਦੀ ਆ। ਆਹ ਮੋਟਾ ਮੋਟਾ ਚਲਾਈ ਚਲੂਈ ਤੇ ਨਾ ਇਹ ਹੱਥੀਂ ਪੁੱਟ ਦਿੰਦੇ ਆ। ਪਾਣੀ ਲਾ ਤਾ ਅੱਜ ਤੇ ਬਾਕੀ ਭਿੰਡੀ 5-7 ਦਿਨਾਂ ਦੇ ਵਿੱਚ ਵਿੱਚ ਪੂਰੀ ਚੱਲ ਪਊ। ਜਿੱਦਣ ਵੱਤਰ ਆ ਗਈ ਪੈਲੀ ਦੋਵਾਂ ਚੌਹਾਂ ਦਿਨਾਂ 'ਚ ਨਾ, ਉਦੋਂ ਤੋਂ ਤੜਾਈ ਸ਼ੁਰੂ ਕਰ ਦੇਣੀ ਆ। ਲਿਖ ਕੇ ਮਹਾਰਾਜ ਦਾ ਨਾਂ ਚੜ੍ਹਾ ਕੇ ਗੁਰੂ ਘਰ, ਫਿਰ ਚਲੋ ਜਿੰਨੀ ਜਿੰਨੀ ਲੱਥਿਆ ਕਰੂ ਤੁਰੇ ਜਾਇਆ ਕਰਾਂਗੇ। ਮੈਂ ਮਿਰਚਾਂ ਦੀ ਤੜਾਈ ਵੀ ਨਹੀਂ ਕੀਤੀ ਇਸੇ ਕਰਕੇ ਵੀ ਚਲੋ ਇਕੱਠਾ ਸੌਦਾ, ਮੰਡੀ ਪੈਂਦੀ ਆ ਦੂਰ, ਤੇ ਮਿਰਚ ਥੋੜ੍ਹੀ ਲਾਈ, ਗਾਂਹ ਵਧਾਵਾਂਗੇ ਮਿਰਚ ਵੀ। ਇਸ ਕਰਕੇ ਫਿਰ ਮੈਂ ਨਾਲ ਹੀ ਅੱਜ ਹੁਣ ਕੋਰਾਜਨ ਕਰ ਦੇਣੀ ਦਵਾਈ, ਸੁੰਡੀ ਦੀ ਸ਼ਿਕਾਇਤ ਆ, ਪੱਤੇ ਖਾਧੀ ਜਾਂਦੀ ਹੈ ਤੇ ਭਿੰਡੀ ਫਲ ਵਾਧੂ ਲੱਗਾ ਐਵੇਂ। ਬਾਕੀ ਚਲੋ ਠੀਕ ਆ, ਦੱਸਿਓ ਕਮੈਂਟ ਕਰ ਕਰਕੇ ਕਿਹਦੇ ਕਿਹਦੇ ਵੀਰ ਦੀ ਭਿੰਡੀ ਚੱਲ ਪਈ ਆ, ਖੁਸ਼ੀ ਹੁੰਦੀ ਫਿਰ। ਠੀਕ ਆ ਵੀਰ ਜੀ, ਓਕੇ ਜੀ।